ਜੇ ਮੋਦੀ ਆਪਣੀ ਅੜੀ ਤੇ ਆਇਆ ਤਾਂ ਇਹ ਉਸ ਤੋਂ ਵੱਧ ਅੜੀ ਰੱਖਦੇ ਆ, ਇਹ ਇਹਨੂੰ ਝੁਕਣਾ ਹੀ ਪਊਗਾ।
ਆਲ ਵਰਲਡ ਨੇ ਇਹ ਕਹਿਤਾ, ਇੱਕ ਪ੍ਰਧਾਨ ਮੰਤਰੀ ਪਹਿਲਾ ਆਇਆ ਵਰਲਡ ਵਿੱਚ ਜਿਹੜਾ ਜੁੱਤੀਆਂ ਖਾਂਦਾ।
ਅੱਜ ਤੋਂ 2 ਸਾਲ ਪਹਿਲਾਂ ਜੀਓ ਦੀਆਂ ਸਿੰਮਾਂ ਫ੍ਰੀ ਮਿਲਦੀਆਂ ਸਨ, ਜੀਓ ਦੇ ਮੰਨ ਲਓ ਮੋਬਾਈਲ ਫ੍ਰੀ ਮਿਲਦੇ ਸਨ, ਜੋ ਕਿ ਅੱਜ ਉਹੀ ਜੀਓ ਇਸ ਮੰਨ ਲਓ ਦੂਰ ਸੰਚਾਰ ਉੱਤੇ ਪੂਰਾ ਕਬਜ਼ਾ ਕਰਕੇ ਬੈਠਾ ਹੈ। ਸਭ ਤੋਂ ਰੇਟ ਇਹਨਾਂ ਦਾ ਹੈ, ਸਭ ਤੋਂ ਜ਼ਿਆਦਾ ਵਿਕਰੀ ਇਹਨਾਂ ਦੀ ਹੈ। ਜਿਹੜੇ ਸਰਕਾਰੀ ਅਦਾਰੇ ਹੈ ਅਤੇ ਜਿੱਦਾਂ ਉਪਗ੍ਰਹਿ ਰਾਹੀਂ ਇਹ ਚੱਲਦੇ ਆ ਸਾਰੇ, ਅਤੇ ਮੰਨ ਲਓ ਸਰਕਾਰ ਦੇ ਉਪਗ੍ਰਹਿ ਹੋਣ, ਸਰਕਾਰ ਦੇ ਅਦਾਰੇ ਫੇਲ ਹੋਣ ਅਤੇ ਪ੍ਰਾਈਵੇਟ ਅਦਾਰੇ ਅੱਗੇ ਚੱਲਣ, ਅਤੇ ਇਸ ਕਰਕੇ ਸਾਨੂੰ ਇਹਦੀ ਇਕੱਲੀ ਇਕੱਲੀ ਗੱਲ ਉੱਤੇ ਸ਼ੱਕ, ਸ਼ੱਕੇ ਸ਼ੱਕ ਚੱਲਦੀ ਆ ਜੀ।
ਜੀਓ ਜਿਹੜਾ ਕਿ ਇੱਕ ਪ੍ਰਾਈਵੇਟ ਹੱਥਾਂ ਦੇ ਵਿੱਚ ਆ, ਉਹ ਇੱਕ ਮੁਕਾਮ ਦੇ ਉੱਤੇ ਹੈ ਤੇ BSNL ਜਿਹੜਾ ਸਰਕਾਰੀ ਪ੍ਰਾਪਰਟੀ ਹੈ, ਇੱਕ ਸਰਕਾਰੀ ਨੈਟਵਰਕ ਆ, ਉਹ ਫੇਲ ਹੁੰਦਾ ਨਜ਼ਰ ਆ ਰਿਹਾ। ਸੋ ਇਹੀ ਡਰ ਹੈ ਜਿਹੜਾ ਹੈ ਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਜੇ ਕਿਤੇ ਕਿਸਾਨੀ ਚਲੇ ਜਾਂਦੀ ਹੈ ਤਾਂ ਜਿਹੜੀ ਉਹਦੀ ਮਾਰ ਹੈ ਬਹੁਤ ਵੱਡੀ ਗਿਣਤੀ ਦੇ ਉੱਤੇ ਛੋਟੇ ਕਿਸਾਨਾਂ ਨੂੰ ਜਿਹੜੀ ਸਹਿਣੀ ਪਊਗੀ। ਉਹ ਤਾਂ ਤੁਹਾਡੇ ਲੰਗਰਾਂ ਤੇ ਕਿੰਤੂ ਕਰਨ ਲੱਗ ਗਏ ਵੀ ਹਾਂ ਇਹ ਤਾਂ ਫੰਡ ਆ ਰਹੇ ਆ ਇਹਨਾਂ ਨੂੰ ਬਾਹਰੋਂ।
ਉਹ ਜੋ ਕਰਦਾ ਕਰੇ, ਉਹਦੇ ਪੇ ਨੇ ਦਿੱਤਾ, ਉਹ ਸਾਡੇ ਆਪਣੀ ਜ਼ਮੀਰ ਆ।
ਦੇਖੋ, ਹੈਲੀਕਾਪਟਰ ਵੀ ਵੇਚ ਦਿੱਤੇ ਨੇ ਸਾਰੇ, ਰੇਲਵੇ ਵੀ ਵੇਚ ਦਿੱਤੀਆਂ। ਇਹਦਾ ਪੈ ਗਿਆ ਮੂੰਹ ਭਰਾਵੋ ਮੇਰਿਓ, ਇਹਦਾ ਹੁਣ ਬਸ ਦੀ ਗੱਲ ਹੈ ਨਹੀਂ, ਇਹਦਾ ਦਿਮਾਗ ਖਰਾਬ ਹੋ ਗਿਆ।
ਕਿਹੜਾ ਕੋਈ ਬੰਦਾ ਜਿਹੜਾ ਇਹਨੂੰ ਚੰਗਾ ਸਮਝਦਾ? ਸਭ ਜੁੱਤੀਆਂ ਇਹਦੇ ਲੋਕੀ ਮਾਰਦੇ ਆ। ਅੱਜ ਕੱਲ੍ਹ ਦਾ ਬੱਚਾ ਇੱਥੋਂ ਲੈ ਲਓ, ਉਹਨੂੰ ਪੁੱਛੋ ਬੱਚੇ ਨੂੰ, ਕਾਕਾ ਕੀ ਆ ਮੋਦੀ ਦਾ, ਉਹ ਕਹੂੰਗਾ ਗਲੀ ਗਲੀ ਮੈਂ ਸ਼ੋਰ ਹੈ, ਮੋਦੀ ਚੋਰ ਹੈ।
ਜ਼ਰੂਰ ਉੱਠੂਗਾ ਕੋਈ ਚੰਗਾ ਬੰਦਾ, ਹਵਾ ਚੱਲ ਪਈ ਆ। ਆਪਣੇ ਸੰਤ ਭਿੰਡਰਾਂ ਵਾਲੇ ਬਾਬਾ ਜੀ ਨੇ ਕਿਹਾ ਸੀ ਵੀ ਹਵਾ ਹੀ ਇਹੋ ਜਿਹੀ ਚੱਲਣੀ ਆ ਵੀ ਹਰੇਕ ਨੌਜਵਾਨ ਨੂੰ ਪਤਾ ਲੱਗੂਗਾ, ਉਹਦੇ ਰੰਗ ਕਰਤਾਰ ਦੇ ਚੱਲ ਪਏ ਆ ਜੀ।
ਇਹ ਜਿਹੜੇ ਮੁਫਤ ਦੇ ਲੋਟੂ ਟੋਲੇ ਹੈ, ਰਾਜਨੀਤਿਕ ਗਰੁੱਪ ਹੈ, ਇਹਨਾਂ ਦੀ ਅਰਬਾਂ ਖਰਬਾਂ ਵਿੱਚ ਵੀ ਨਹੀਂ ਭੁੱਖ ਮਿਟ ਰਹੀ, ਅਤੇ ਇਹਨਾਂ ਦਾ ਤਾਂ ਅਕਾਲ ਪੁਰਖ ਹੀ ਸੁਧਾਰ ਕਰੇ ਅਤੇ ਆਪਾਂ ਅਕਾਲ ਪੁਰਖ ਦਾ ਹੀ ਸ਼ੁਕਰਾਨਾ ਕਰਾਂਗੇ ਜੀ। ਇਹ ਕਿਸੇ ਬੰਦੇ ਦੀ ਚਲਾਈ ਹੋਈ ਹਵਾ ਨਹੀਂ, ਇਹ ਤਾਂ ਅਕਾਲ ਪੁਰਖ ਦੀ ਹਵਾ ਹੈ, ਅਤੇ ਇੱਕ ਵਾਰੀ ਅੱਤ ਦਾ ਹੁਣ ਅੰਤ ਹੋ ਕੇ ਰਹੇਗਾ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਮੌਜੂਦ ਹਾਂ Kundali Border ਦੇ ਉੱਤੇ ਤੇ ਵੱਖ-ਵੱਖ ਲੋਕਾਂ ਦੀ ਜਿਹੜੀ ਕਿਸਾਨਾਂ ਦੀ ਜਿਹੜੀ ਰਾਏ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਹੁਣ ਵੀ ਸਾਡੇ ਨਾਲ ਕੁਝ ਕਿਸਾਨ ਬਜ਼ੁਰਗ ਤੇ ਨੌਜਵਾਨ ਮੌਜੂਦ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਇਹਨਾਂ ਕਾਨੂੰਨਾਂ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਕਿ ਆਪਾਂ ਦੇਖ ਰਹੇ ਹਾਂ ਕਿ 26-27 ਦਿਨ ਹੋ ਗਏ ਹਨਾ ਇੱਥੇ ਆਇਆਂ ਨੂੰ ਤੇ ਮੋਰਚਾ ਹੁਣ ਆਪਣੇ ਸਿਖਰ ਦੇ ਉੱਤੇ ਆ। ਤੁਹਾਨੂੰ ਕਿਹੜੀ ਚੀਜ਼ ਹੈ ਜਿਹੜੀ ਇੱਥੇ ਖਿੱਚ ਕੇ ਲੈ ਕੇ ਆਈ ਆ, ਵੀ ਤੁਹਾਡੇ ਅੰਦਰ ਕਿਹੜਾ ਦਰਦ ਜਿਹੜਾ ਆ ਉਹ ਇੱਥੋਂ ਤੱਕ ਤੁਹਾਨੂੰ ਲੈ ਕੇ ਆ ਗਿਆ?
ਬਾਈ ਜੀ, ਪਹਿਲਾਂ ਤੇ ਜਦੋਂ ਆਪਾਂ ਨਾਰਮਲ Punjab 'ਚ ਧਰਨੇ ਲੱਗਦੇ ਸੀਗੇ, ਉਦੋਂ ਅਸੀਂ ਇਹਨਾਂ ਕਾਨੂੰਨਾਂ ਨੂੰ ਇੱਕ ਨਾਰਮਲੀ ਲਿਆ ਸੀਗਾ ਕਿ ਕੋਈ ਨਹੀਂ, ਸ਼ਾਇਦ ਇਹ ਨਾਰਮਲ ਹੋਣਗੇ। ਜਦੋਂ ਹੌਲੀ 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 ਇਹਦੀ ਸਮਝ ਪਈ ਕਿ ਇਹ ਕਾਨੂੰਨ ਸਿਰਫ ਇੱਕ ਕਿਸਾਨੀ ਵਰਗ ਵਾਸਤੇ ਨਹੀਂ, ਜਿਹੜੇ ਸਾਡੇ ਹੋਰ ਵਰਗ ਆ, ਮੰਨ ਲਓ ਜਿਹੜੇ ਕਿਸਾਨਾਂ ਦੇ ਨਾਲ ਨਹੀਂ ਜੁੜੇ, ਅਮੀਰ ਘਰਾਣਿਆਂ ਦੀ ਗੱਲ ਨਹੀਂ ਮੈਂ ਕਰਦਾ, ਆਪਣੇ ਮੱਧ ਵਰਗੀ ਲੋਕ ਜਾਂ ਜਿਹੜੇ ਗਰੀਬ ਲੋਕ ਆ, ਉਹਨਾਂ ਵਾਸਤੇ ਇੰਨੇ ਖਤਰਨਾਕ ਆ ਇਹ ਕਾਨੂੰਨ। ਅਤੇ ਬਸ ਇਹੀ ਸੋਚ ਕੇ ਆਏ ਵੀ ਜੇ ਕਿਤੇ ਇਹ ਕਾਨੂੰਨ ਲਾਗੂ ਹੋ ਗਏ ਤਾਂ ਆਪਣੇ ਹਿੰਦੁਸਤਾਨ ਜਿਹੜਾ ਵਾ ਇੱਕ ਮਤਲਬ ਕਿ 95% ਲੋਕ ਇੰਨੇ ਕੁ ਗਰੀਬ ਹੋ ਜਾਣਗੇ ਕਿ ਆਪਾਂ ਹਾਲਤ ਦਾ ਅੰਦਾਜ਼ਾ ਨਹੀਂ ਲਗਾ ਸਕਦੇ।
ਪਰ ਸਰਕਾਰ ਤਾਂ ਕਹਿੰਦੀ ਹੈ ਕਾਨੂੰਨ ਜਿਹੜੇ ਪੱਖ 'ਚ ਨੇ, ਲੋਕਾਂ ਦੇ ਪੱਖ 'ਚ ਨੇ।
ਅਗਰ ਲੋਕਾਂ ਦੇ ਪੱਖ ਦੇ ਵਿੱਚ ਹੁੰਦੇ, ਤੁਸੀਂ ਹਰ ਇੱਕ ਬਾਰਡਰ 'ਤੇ ਦੇਖਦੇ ਜੋ, ਅੱਜ ਇੱਥੇ ਕੋਈ 5-7 ਲੱਖ ਬੰਦਾ Singhu Border 'ਤੇ ਆ, ਟਿੱਕਰੀ ਬਾਰਡਰ 'ਤੇ, ਯਾਨੀ ਕਿ ਲੱਖਾਂ ਕਰੋੜਾਂ ਦੇ ਨਾਲ ਇੱਥੇ ਇਕੱਠ ਹੋਇਆ ਪਿਆ। Punjab ਹਰਿਆਣਾ 'ਚ ਦੇਖੋ, ਜਿਹੜੇ ਪਿੰਡ ਦੇ ਵਿੱਚ MLA, MP ਹਰ ਇੱਕ ਬੰਦੇ ਦਾ ਵਿਰੋਧ ਹੋ ਰਿਹਾ। ਅਗਰ ਇਹ ਵਿਰੋਧ ਹੋ ਰਿਹਾ ਤਾਂ ਫਿਰ ਜਿਹੜੇ ਬੰਦੇ ਇਹਨਾਂ ਦੇ ਪੱਖ ਦੇ ਵਿੱਚ ਆ ਉਹ ਕੌਣ ਆ? ਉਹ ਤਾਂ ਸਰਕਾਰ ਦੇ ਕੁਛ ਚੰਦ ਆਪਣੇ ਹੀ ਬੰਦੇ ਜਿਹੜੇ ਆ, ਉਹਨਾਂ ਨੂੰ ਲਿਆ ਕੇ ਮਤਲਬ ਇੱਕ ਦਿਖਾ ਰਹੀ ਆ ਕਿ ਨਹੀਂ ਜੀ, ਜਿਹੜੇ ਲੋਕ ਕਰੋੜਾਂ ਲੋਕ ਬੈਠੇ ਨੇ ਉਹ ਸਾਰੇ ਗਲਤ ਆ, ਅਤੇ ਜਿਹੜੇ ਸਾਡੇ 5-10 ਜਿਹੜੇ ਸਾਡੀ ਸਪੋਰਟ 'ਚ ਆਏ ਆ ਉਹ ਬੰਦੇ ਸਹੀ ਆ, ਕਿ ਅਸੀਂ ਇਹ ਕਾਨੂੰਨ ਰੱਦ ਨਹੀਂ ਕਰਨੇ। ਪਤਾ ਨਹੀਂ ਮੋਦੀ, ਮੈਂ ਤਾਂ ਕਹਿੰਦਾ ਸੀ ਕਿ ਬੜਾ ਸਮਝਦਾਰ ਪ੍ਰਧਾਨ ਮੰਤਰੀ ਸਮਝਦੇ ਉਹਨੂੰ, ਪਰ ਉਹ ਕਿਸ ਤਰੀਕੇ ਦਾ ਉਹਦਾ ਦਿਮਾਗ ਨਿਕਲਿਆ, ਕੀ ਉਹਦੀ ਸੋਚ ਨਿਕਲੀ, ਕੁਛ ਨਹੀਂ ਉਹਦੇ ਬਾਰੇ ਕਹਿ ਸਕਦੇ।
ਤੁਹਾਨੂੰ ਕੀ ਲੱਗਦਾ ਵੀ ਜਿਹੜਾ ਸਰਕਾਰ ਹੈ ਉਹ ਤੁਹਾਡੇ ਇਹ ਜਨੂੰਨ ਨੂੰ ਦੇਖ ਕੇ ਤੁਹਾਡੇ ਅੱਗੇ ਝੁਕੇਗੀ?
ਝੁਕਣਾ ਪਏਗਾ। ਜਿਹੜੇ Punjab ਹਰਿਆਣੇ ਦੇ ਲੋਕ ਵਾ, ਇਹ ਜੇ ਮੋਦੀ ਆਪਣੀ ਅੜੀ 'ਤੇ ਆਇਆ ਤਾਂ ਇਹ ਉਸ ਤੋਂ ਵੱਧ ਅੜੀ ਰੱਖਦੇ ਆ, ਇਹ ਇਹਨੂੰ ਝੁਕਣਾ ਹੀ ਪਊਗਾ। ਕਿੰਨਾ ਕੁ ਚਿਰ ਹੌਲੀ ਹੌਲੀ ਇਹ ਸੰਘਰਸ਼ ਦੇ, ਜੇ ਅੱਜ ਅਸੀਂ ਪਹਿਲਾਂ Punjab 'ਚ ਬੈਠੇ ਸੀ, Punjab ਤੋਂ ਉੱਠ ਕੇ ਆਏ, ਸਾਨੂੰ ਇਹਨਾਂ ਨੇ ਬਾਰਡਰਾਂ 'ਤੇ ਰੋਕਿਆ, ਅਸੀਂ ਉੱਥੋਂ ਆਏ ਇੱਥੇ ਬੈਠੇ ਹਾਂ। ਜਿਉਂ-ਜਿਉਂ ਸਮਾਂ ਲੰਘਦਾ ਜਾਏਗਾ, ਜਥੇਬੰਦੀਆਂ ਵਾਲੇ ਬੰਦੇ ਬੜੇ ਸੂਝਵਾਨ ਆ, ਉਹ ਬੜੀ ਪਲੈਨਿੰਗ ਨਾਲ, ਬਾਕੀ ਜਿੰਨੇ ਵੀ ਸੰਘਰਸ਼ ਦੇ ਵਿੱਚ ਸ਼ਾਮਲ ਹੋ ਰਹੇ ਆ, ਅਜੇ ਤੱਕ ਇੰਨਾ ਸ਼ਾਂਤਮਈ ਨੌਜਵਾਨ ਵਰਗ ਜਿਹੜਾ ਦੇਖਿਆ ਨਹੀਂ ਸੀ ਕਦੀ ਵੀ ਝੱਟ ਹੀ ਖੂਨ ਉਬਾਲੇ ਮਾਰ ਜਾਂਦਾ ਸੀ ਜਾਂ ਕਿਸੇ ਵੇਲੇ ਕੋਈ ਗੜਬੜ ਹੋ ਜਾਂਦੀ ਸੀ, ਪਰ ਜਿੰਨਾ ਵੀ ਮਹਾਰਾਜ ਨੇ ਕਿਰਪਾ ਕੀਤੀ ਆ ਕਿ ਹਜੇ ਤੱਕ ਇਹ ਸੰਘਰਸ਼ ਸ਼ਾਂਤਮਈ ਚੱਲਿਆ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਮਤਲਬ ਸਿਖਰ 'ਤੇ ਜਾਊਗਾ।
ਤੇ ਬਾਪੂ ਜੀ, ਆਪਾਂ ਗੱਲ ਕਰੀਏ ਤੇ ਆਪਾਂ ਇਸ ਸੰਘਰਸ਼ ਨੂੰ ਦੇਖੀਏ, ਇੱਥੇ ਵੱਖ-ਵੱਖ ਰੰਗ ਜਿਹੜੇ ਨੇ ਉਹ ਵੇਖਣ ਨੂੰ ਮਿਲ ਰਹੇ ਨੇ। ਜੇ ਆਪਾਂ ਗੱਲ ਕਰੀਏ ਤਾਂ ਮਾਈਆਂ ਬੀਬੀਆਂ ਉਹ ਵੀ ਇੱਥੇ ਪਹੁੰਚੀਆਂ, ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਤੇ ਆਪਾਂ ਲੰਗਰਾਂ ਦੀ ਗੱਲ ਕਰੀਏ, ਅਟੁੱਟ ਲੰਗਰ ਵਰਤ ਰਹੇ ਨੇ। ਉਸ ਤੋਂ ਬਾਅਦ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਨੂੰ ਇਹ ਨਹੀਂ ਲੱਗਦਾ ਵੀ ਇਹ ਤਾਂ ਬੈਠੇ ਨੇ, ਆਪਣਾ ਲੰਗਰ ਛਕ ਰਹੇ ਨੇ ਤੇ ਬੈਠੇ ਰਹਿਣ ਦਿਓ?
ਅਗਰ ਮੋਦੀ ਦਾ ਆਪਣਾ ਟਰਾਂਸਫਾਰਮ ਹੋਵੇ ਜਾਂ ਉਹਦੀ ਆਪਣੀ ਰੇਲਵੇ ਹੋਵੇ ਜਾਂ ਉਹਦਾ ਆਪਣਾ ਕੋਈ ਵੀ ਗੋਦਾਮ ਹੋਵੇ, ਉਹ ਬੰਦ ਹੋਇਆ ਹੋਵੇ, ਉਹਦੇ ਢੂਏ ਨੂੰ ਛੇਕ ਲੱਗੇ, ਤਾਂ ਉਹ ਕਹੂੰਗਾ ਮੈਂ ਕਾਨੂੰਨ ਵਾਪਸ ਲੈਂਦਾ। ਮੈਂ ਇੱਕ ਫੌਜੀ ਅਫਸਰ ਹਾਂ, ਫੌਜੀ ਅਫਸਰ ਦੇ ਨਾਤੇ ਮੈਂ ਇੱਕ ਚੈਲੰਜ ਕਰਦਾ ਮੋਦੀ ਨੂੰ, ਅਮਿਤ ਸ਼ਾਹ ਨੂੰ, ਰਾਜ ਨੂੰ, ਇੱਕ ਉਹ ਸਾਧਨੀ, ਇੱਕ ਉਹ ਗੰਜੇ ਸਿਰ ਵਾਲਾ, ਇਹਨਾਂ ਨੂੰ ਮੈਂ ਚੈਲੰਜ ਕਰਦਾ। ਇਹ ਮੇਰੇ ਨਾਲ ਇੱਕ ਹਫ਼ਤਾ Delhi ਤੋਂ ਬੈਠ ਕੇ ਸਿਲੀਗੁੜੀ ਚੱਲੇ, ਜਿਹੜੇ ਡੱਬੇ 'ਚ ਮੈਂ ਬੈਠੂੰਗਾ ਉਸੇ ਡੱਬੇ 'ਚ ਬੈਠੂੰਗਾ ਇਹ। 2 ਦਿਨ ਬਾਅਦ ਸਿਲੀਗੁੜੀ ਲੱਗੂਗੀ, ਉੱਥੇ 2 ਦਿਨ ਚੱਲੂਗੇ ਸਿੱਕਮ ਨੂੰ, ਗੰਟੋਕ ਨੂੰ, ਸਿੱਕਮ ਦੇ ਵਿੱਚ, ਲਦਾਖ ਦੇ ਵਿੱਚ ਤੁਰ ਕੇ ਜਾਊਂਗਾ ਮੇਰੇ ਨਾਲ ਇਹ। ਅਗਰ ਇਹ 8 ਦਿਨ ਕੱਢ ਗਿਆ ਤਾਂ ਇਹਨਾਂ ਸਾਰਿਆਂ ਮੰਤਰੀਆਂ ਦੀ ਜੁੱਤੀਆਂ ਧੋ ਕੇ ਮੈਂ ਪੀਊਂਗਾ। ਅਗਰ ਇਹ ਨਾ ਕੱਢ ਗਿਆ, ਮੇਰੀ ਜੁੱਤੀ 'ਚ ਪਾਣੀ ਪੀਣਗੇ। ਮੈਂ ਚੈਲੰਜ ਕਰਦਾ ਹੈ, ਇਹਨਾਂ 'ਚ ਹਿੰਮਤ ਆ ਜਾਣ ਮੇਰੇ ਨਾਲ, ਕਿਤੇ ਵੀ ਟੇਬਲ 'ਤੇ ਬਹਿ ਕੇ ਮੇਰੇ ਨਾਲ ਮੋਦੀ ਗੱਲ ਕਰ ਲਵੇ, ਕੋਈ ਵੀ ਗੱਲ ਕਰ ਲਵੇ। ਰੇਲਵੇ ਖੜੀ ਆ, ਇਹ ਕਹਿੰਦਾ ਤਾਂ ਹਰ ਘਰ ਦੇ ਵਿੱਚ 15-15 ਲੱਖ ਰੁਪਇਆ ਮੈਂ ਦਊਂਗਾ ਕਾਲੇ ਧਨ ਦਾ। ਉਹ ਕਾਲਾ ਧਨ ਕਿੱਥੇ ਗਿਆ? ਇਹਨੇ ਆਪਣੀ ਪ੍ਰਾਪਰਟੀ ਵਾਸਤੇ ਆਪਣਾ ਚਾਹ ਵੇਚ ਕੇ ਆਪਣਾ ਕਹਿੰਦਾ ਮੈਂ ਆਹ ਕਰਦਾ, ਆਹ ਕਰਦਾ, ਇਹ ਉਹ ਕਿੱਥੇ ਗਿਆ ਕਾਲਾ ਧਨ? ਇਹਨੇ ਆਪਣੇ ਰਿਸ਼ਤੇਦਾਰਾਂ ਦਾ ਪੂਰਾ ਇੱਕ ਨੰਬਰ 'ਚ ਧਨ ਕਰ ਲਿਆ, ਗਰੀਬਾਂ ਨੂੰ ਬੰਦ ਕਰਤਾ, ਰੋਟੀ ਰੋਜੀ ਖਤਮ ਕਰ ਦਿੱਤੀ। ਜਿਹੜੇ ਬੰਦੇ ਲਾਕਡਾਊਨ ਵਿੱਚ ਬੈਠੇ ਸੀ, ਇਹੀ ਜ਼ਿਮੀਂਦਾਰ ਆ ਬੈਠੇ, ਕਿਹਨੂੰ ਲਾਕਡਾਊਨ ਲੱਗਿਆ, ਕਿਹਨੂੰ ਕਰੋਨਾ ਹੋਈ ਆ, ਦੱਸੋ ਮੈਨੂੰ? ਕਿਸੇ ਨੂੰ ਹੋਈ ਤਾਂ ਨਹੀਂ। ਇਹ ਜ਼ਿਮੀਂਦਾਰਾਂ ਦੇ ਸਿਰ 'ਤੇ ਲਾਕਡਾਊਨ ਦੇ ਵਿੱਚ ਪੂਰੇ India ਨੂੰ ਰੋਟੀ ਦਿੰਦੇ, ਇਹੋ ਜਿਹੜੇ ਆ ਇਹੋ ਬੈਠੇ ਅੰਨਦਾਤਾ।
ਪਰ ਉਹ ਤਾਂ ਤੁਹਾਡੇ ਲੰਗਰਾਂ ਤੇ ਕਿੰਤੂ ਕਰਨ ਲੱਗ ਗਏ ਵੀ ਹਾਂ ਇਹ ਤਾਂ ਫੰਡ ਆ ਰਹੇ ਆ ਇਹਨਾਂ ਨੂੰ ਬਾਹਰੋਂ।
ਉਹ ਜੋ ਕਰਦਾ ਕਰੇ, ਉਹਦੇ ਪੇ ਨੇ ਦਿੱਤਾ। ਉਹ ਸਾਡਾ ਆਪਣਾ ਆਪਣੀ ਜ਼ਮੀਰ ਆ, ਸਾਡੇ ਬੰਦੇ ਬਾਹਰ ਬੈਠੇ ਆ ਅਮਰੀਕਾ ਵਿੱਚ। ਕੱਲ੍ਹ ਦੀ ਨਿਊਜ਼ ਨੂੰ ਪੜ੍ਹਦੇ ਤੁਸੀਂ, ਸੁਣਦੇ ਹੋ? ਆਲ ਵਰਲਡ ਨੇ ਇਹ ਕਹਿਤਾ, ਇੱਕ ਪ੍ਰਧਾਨ ਮੰਤਰੀ ਪਹਿਲਾ ਆਇਆ ਵਰਲਡ ਵਿੱਚ ਜਿਹੜਾ ਜੁੱਤੀਆਂ ਖਾਂਦਾ, ਹੋਰ ਕੋਈ ਖਾਂਦਾ? ਕਿਹੜਾ ਕੋਈ ਬੰਦਾ ਜਿਹੜਾ ਇਹਨੂੰ ਚੰਗਾ ਸਮਝਦਾ? ਸਭ ਜੁੱਤੀਆਂ ਇਹਦੇ ਲੋਕੀ ਮਾਰਦੇ ਆ। ਅੱਜ ਕੱਲ੍ਹ ਦਾ ਬੱਚਾ ਇੱਥੋਂ ਲੈ ਲਓ, ਉਹਨੂੰ ਪੁੱਛੋ ਬੱਚੇ ਨੂੰ, ਕਾਕਾ ਕੀ ਆ ਮੋਦੀ ਦਾ, ਉਹ ਕਹੂੰਗਾ ਗਲੀ ਗਲੀ ਮੈਂ ਸ਼ੋਰ ਹੈ, ਮੋਦੀ ਚੋਰ ਹੈ। ਬੱਚਾ ਇੱਕ ਬੋਲੂਗਾ 2 ਸਾਲ ਦਾ, 10 ਸਾਲ ਦਾ। ਮੈਂ ਤਾਂ ਇੱਕ ਵਰਲਡ ਹਾਂ, 76 ਸਾਲ ਮੇਰੀ ਉਮਰ ਹੋ ਗਈ। ਇਹਨੂੰ ਕਹੇ ਮੇਰੇ ਨਾਲ ਗੱਲ ਤਾਂ ਕਰੇ ਕੋਈ ਆ ਕੇ। ਇਹਨਾਂ ਦਾ ਕੋਈ ਵੀ ਮੰਤਰੀ ਮੇਰੇ ਨਾਲ ਗੱਲ ਕਰ ਲੈ Delhi ਵਿੱਚ ਮੈਂ ਬੈਠਾ। ਇੱਕ ਸਰਦਾਰ ਰਾਤ ਨੂੰ ਘੋੜਿਆਂ 'ਚ ਜਾਂਦੇ ਆ, ਕਿ ਇਹਦੀ ਹਿੰਮਤ ਹੋਵੇ Delhi ਵਿੱਚ ਇੱਕ ਘੋੜੇ ਨੂੰ ਖਰੀਦ ਕੇ ਦੱਸ ਦੇਵੇ ਜਾਂ ਰੋਕ ਕੇ ਦੱਸ ਦੇਵੇ। ਅਸੀਂ ਜਾਂਦੇ ਹਾਂ ਪੱਗਾਂ ਬੰਨ੍ਹ ਕੇ Delhi ਵਿੱਚ ਘੁੰਮਦੇ, ਕੋਈ ਰੋਕ ਕੇ ਦੱਸ ਦੇ, ਮੈਂ ਗੱਡੀ ਨੂੰ ਝੰਡੀ ਲਾਣਾ ਜੇ ਪੂਰੀ Delhi 'ਚ ਘੁੰਮ ਕੇ ਕੋਈ ਰੋਕ ਦੇਵੇ। ਆਰਮੀ ਕਿਹਦੀ ਆ? ਆਰਮੀ ਨੂੰ ਕਹਿ ਦੇਵੇ ਵੀ ਗੋਲੀ ਮਾਰੇ। ਇਹਦੇ 'ਚ ਹਿੰਮਤ ਨਹੀਂ ਹੈ ਨਾ ਇਹਦੇ 'ਚ ਇੰਨਾ। ਇਹਨੇ ਕਾਨੂੰਨ ਆਪਣੀ ਮਰਜ਼ੀ ਨਾਲ ਕਿੱਦਾਂ ਬਣਾ ਲਿਆ? ਕਾਨੂੰਨ ਤਾਂ ਬਣਾ ਨਹੀਂ ਸਕਦਾ ਕਿੱਦਾਂ ਬੰਦਾ।
ਫਿਰ ਜਿਹੜੀ ਇਹ ਫੋਰਸ ਲਾਈ ਹੋਈ ਹੈ, ਦਿਖਾਵੇ ਨੂੰ ਲਾਈ ਹੋਈ ਹੈ।
ਇਹ ਤਾਂ ਦਿਖਾਵਾ, ਮੈਂ ਕਹਿੰਦਾ ਕੋਈ ਗੋਲੀ ਚਲਾ ਹੀ ਨਹੀਂ ਸਕਦਾ। ਡਿਫੈਂਸ ਨੂੰ ਕੋਈ ਪਾਵਰ ਨਹੀਂ ਕਿਸੇ ਤੇ ਗੋਲੀ ਮਾਰਦੀ। ਉਹ ਦੇਸ਼ ਵਾਸਤੇ ਆ, ਨਾ ਕਿ ਆਪਣੇ ਦੇਸ਼ ਨੂੰ ਬੰਦਿਆਂ ਨੂੰ ਮਾਰਨ ਵਾਸਤੇ ਆ। ਉਹ ਡਿਫੈਂਸ ਦਾ ਆ। ਮੈਂ ਸੂਬੇਦਾਰੀ ਪੈਨਸ਼ਨ ਆ, ਕੋਈ ਲੰਡੀ ਬੁੱਝ ਤਾਂ ਹੈ ਨਹੀਂ। 1965 ਵਿੱਚ ਮੈਂ ਭਰਤੀ ਹੋਇਆ, 1992 ਚ ਮੈਂ ਰਿਟਾਇਰਮੈਂਟ ਹੋਇਆ। 76 ਸਾਲ ਉਮਰ ਹੋ ਗਈ। ਮੋਦੀ ਵਰਗੇ ਪਤਾ ਨਹੀਂ ਕਿੰਨੇ ਕੁ ਪਾਸ ਕਰਨ ਵਾਸਤੇ ਰੱਖਿਓ ਜੀ। ਮੈਂ ਸਮਝਦੇ ਹੋ? ਜਿਹੜਾ ਬੰਦਾ ਇਨਸਾਨ ਨੂੰ, ਗਰੀਬ ਨੂੰ ਰੋਟੀ ਵਾਸਤੇ, ਰੋਟੀ ਰੋਜੀ ਵਾਸਤੇ ਬੰਦ ਕਰਾ ਰਿਹਾ। ਹੁਣ ਕਿਰਾਏ ਨੂੰ ਕਹਿੰਦਾ ਆ, ਉਹ ਇੱਥੇ ਬੈਠਾ ਜੀ, ਤੂੰ ਕਿਸੇ ਨੂੰ ਆਹ ਨਾ ਦੇਈਂ। ਬੈਂਕ ਵਿੱਚ ਆ 5-500 ਰੁਪਇਆ ਨੇ ਸ਼ਗਨ ਸਕੀਮ ਆਈ ਬੱਚਿਆਂ ਦੀ, ਕੁੜੀਆਂ ਦੀ, ਅਰਬਾਂ ਰੁਪਏ ਜਮ੍ਹਾਂ ਹੋ ਗਿਆ। ਹੁਣ ਕਿੱਥੇ ਗਿਆ ਸ਼ਗਨ ਸਕੀਮ? ਬੈਂਕਾਂ ਵਿੱਚ 1 ਰੁਪਇਆ ਤੁਸੀਂ 100 ਰੁਪਏ ਜਮ੍ਹਾਂ ਕਰਾਉਂਦੇ ਹੋ। ਆਲਡ ਵਿੱਚ ਕਿੰਨੇ ਕਰੋੜ ਆ, ਕਿੰਨੇ ਅਰਬ ਹੋ ਗਿਆ? ਉਹ ਕਿਹਨੂੰ ਗਿਆ? ਮੋਦੀ ਨੂੰ ਗਿਆ। ਮੋਦੀ ਨੇ ਆਪਣੇ ਬੱਲੇ ਬੱਲੇ ਕਰਾ। ਜਿਹੜੇ ਗਰੀਬ ਬੈਠੇ ਆ, ਉਹਨਾਂ ਕੌਣ ਪੁੱਛੂ?
ਤੇ ਬਾਪੂ ਜੀ ਵੱਖ-ਵੱਖ ਰੰਗਾਂ ਦੀ ਗੱਲ ਕਰ ਰਹੇ, ਉੱਥੇ ਚੰਗਾ ਰੰਗ ਇਹ ਵੀ ਹੈ ਕਿ ਨੌਜਵਾਨ ਅੱਜ ਜਿਹੜੇ ਨੇ ਬਜ਼ੁਰਗਾਂ ਦੇ ਵਿੱਚ ਬੈਠਣ ਲੱਗ ਗਏ ਨੇ, ਹਨਾ, ਇਕੱਠੇ ਹੋ ਕੇ ਬੈਠਣ ਲੱਗ ਗਏ ਨੇ। ਕਿਤੇ ਜਾਂ ਤਾਂ ਕਹਿ ਲਓ ਵਕਤ ਸਮਾਂ ਨਹੀਂ ਸੀ ਦਿੰਦਾ ਜਾਂ ਮਜਬੂਰੀਆਂ ਇਹੋ ਜਿਹੀਆਂ ਸੀਗੀਆਂ ਵੀ ਨਹੀਂ ਆ ਸਕਦੇ ਸੀ, ਹਨਾ। ਤੇ ਅੱਜ ਇਹਨਾਂ ਨੂੰ ਬਹੁਤ ਕੁਝ ਇਸ ਸੰਘਰਸ਼ ਤੋਂ ਸਿੱਖਣ ਨੂੰ ਮਿਲਿਆ। ਜਿੱਥੇ ਕਹਿੰਦੇ ਸੀ Punjab ਬਹੁਤ ਪਿੱਛੇ ਜਾ ਚੁੱਕਿਆ, ਤਾਂ ਹੁਣ ਇਦਾਂ ਲੱਗਦਾ ਵੀ 20-25 ਸਾਲ Punjab ਹੋਰ ਜਿਊਣ ਜੋਗਾ ਹੋ ਗਿਆ। ਜੇ ਆਪਾਂ ਦੇਖੀਏ, ਇਹਨਾਂ ਦੇ ਅੰਦਰ ਜਨੂੰਨ ਪੈਦਾ ਹੋਇਆ। ਤੇ ਇਹ ਤੁਹਾਡੇ ਨਾਲ ਬੈਠਦੇ ਨੇ, ਤੁਹਾਡੇ ਨਾਲ ਕਿਹੋ ਜਿਹੀਆਂ ਗੱਲਾਂ ਕਰਦੇ ਨੇ ਇੱਥੇ ਬੈਠ ਕੇ?
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਦਾ ਬਾਬਾ ਜੀ ਪੈ ਗਿਆ ਮੂੰਹ ਮੋਦੀ ਦਾ। ਮੋਦੀ ਸਾਹਿਬ ਤਾਂ ਮੈਨੂੰ ਕਹਿਣ ਨੂੰ ਜੀ ਨਹੀਂ ਕਰਦਾ, ਚਲੋ ਸਾਹਿਬ ਕਹਿ ਦਿੰਦੇ, ਸਾਡਾ ਪ੍ਰਧਾਨ ਮੰਤਰੀ ਆ, ਠੀਕ ਹੈ ਜੀ। ਕਾਲਾ ਧਨ ਜੀ ਮੈਂ ਜੇ ਕਰ ਦੂੰ, ਉਹ ਕਰ ਦੂੰ, 15-15 ਲੱਖ ਦਾ ਝਾਂਸਾ ਦੇ ਕੇ ਕਿਤੇ ਪੁੱਠੇ ਕਾਨੂੰਨ ਕੋਈ ਤੋੜ ਦਿੱਤਾ, ਕਿਤੇ ਕੋਈ ਤੋੜ ਦਿੱਤਾ। ਇਹਨੂੰ 15 ਲੱਖ ਦੇ ਵਿੱਚ ਇਹਨੂੰ ਦੇਖਿਆ ਵੀ ਕੋਈ ਨਹੀਂ ਮੇਰੇ ਮੂਹਰੇ ਬੋਲਿਆ। ਆਪਣੇ ਦੂਜੇ ਕਿਆ ਨਾ ਉਹਦੇ ਵਿੱਚ ਪੁੱਠੇ ਸਿੱਧੇ ਕੰਮ ਕੀਤੇ ਨੇ ਦੂਏ, ਕਿਆ ਨਾਂ ਨਹੀਂ ਆਉਂਦਾ ਮੈਨੂੰ, ਆਪਣੇ ਦੂਜੇ
ਕਾਲਾ ਧਨ ਚਿੱਟਾ ਕਰ ਲਿਆ।
ਲਾਕਡਾਊਨ।
ਲੋਕਡਾਊਨ 'ਚ ਤਾਂ ਜਿਹੜਾ ਕੀਤਾ ਕੀਤਾ, ਪਹਿਲਾਂ ਜਿਹੜਾ ਉਹ ਨੋਟਬੰਦੀ ਵੀ ਕੀਤਾ, ਸਭ ਕੁਛ ਕੀਤਾ ਆ, GST, ਪੁੱਠੇ ਸਿੱਧੇ ਬਹੁਤ।
GST 370।
ਇਹ ਹਾਂ, ਇਹ ਨਾ ਦੇਖੋ, ਹੈਲੀਕਾਪਟਰ ਵੀ ਵੇਚ ਦਿੱਤੇ ਨੇ ਸਾਰੇ, ਰੇਲਵੇ ਵੀ ਵੇਚ ਦਿੱਤੀਆਂ।
ਠੇਕੇ ਤੇ ਦੇਤਾ ਸਭ ਕੁਝ।
ਇਹਦਾ ਪੈ ਗਿਆ ਮੂੰਹ ਭਰਾਵੋ ਮੇਰਿਓ। ਇਹਦਾ ਹੁਣ ਬਸ ਦੀ ਗੱਲ ਹੈ ਨਹੀਂ, ਇਹਦਾ ਦਿਮਾਗ ਖਰਾਬ ਹੋ ਗਿਆ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਆਪਾਂ ਗੱਲ ਕੀਤੀ ਸੀ ਕਿ ਨੌਜਵਾਨ ਜਿਹੜੇ ਨੇ ਆਪਣੇ ਵਿੱਚ ਬੈਠਣਾ ਸ਼ੁਰੂ ਹੋ ਚੁੱਕੇ ਨੇ ਬਜ਼ੁਰਗਾਂ ਦੇ ਵਿੱਚ, ਤੇ ਬੈਠ ਕੇ ਤੁਹਾਡੇ ਨਾਲ ਕਿਹੋ ਜਿਹੀਆਂ ਗੱਲਾਂ ਕਰਦੇ ਨੇ? ਕਿਉਂਕਿ ਇਹ ਮੋਰਚਾ ਜਿਹੜਾ ਬੜਾ ਸੰਜੀਦਗੀ ਵਾਲਾ ਹੈ ਨਾ, ਇਹਦੇ ਵਿੱਚ ਇਹਨਾਂ ਦੇ ਵਿੱਚ ਜਨੂਨ ਵੀ ਆਇਆ। ਦੇਖਿਆ ਆਪਾਂ 26 ਤਰੀਕ ਨੂੰ ਜਦੋਂ ਰੋਕਾਂ ਲੱਗੀਆਂ ਤੇ ਸਾਰੀਆਂ ਰੋਕਾਂ ਜੇ ਇਹਨਾਂ ਨੇ ਤੋੜੀਆਂ ਨੇ, ਨੌਜਵਾਨਾਂ ਨੇ ਅੱਗੇ ਹੋ ਕੇ ਤੋੜੀਆਂ ਨੇ। ਤੇ ਇਹ ਤੁਹਾਡੇ ਨਾਲ ਕਿਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਇੱਥੇ ਸੰਘਰਸ਼ ਦੇ ਵਿੱਚ ਕਰਦੇ ਨੇ?
ਜਿਸ ਵੇਲੇ ਮੋਦੀ ਦੀ ਹਵਾ ਆਈ ਸੀ ਤੇ ਦੁਨੀਆ ਇਹ ਸਮਝਦੀ ਸੀਗੀ ਭਾਰਤ ਵੀ ਸ਼ਾਇਦ ਪਤਾ ਨਹੀਂ ਕਿਆ ਹੋ ਜਾਏਗਾ, ਸ਼ਾਇਦ ਹੁਣ ਇਹ 'ਚ ਵਧੀਆ ਦਿਨ ਆਉਣਗੇ। ਇਹਦੇ ਨਾਅਰੇ ਦੋ ਸੀਗੇ। ਇੱਕ ਤਾਂ ਨਾਅਰਾ ਇਹ ਸੀਗਾ ਵੀ ਜਿਹੜਾ ਸਾਡੇ ਦੇਸ਼ ਦੇ ਵਿੱਚ ਕਾਲਾ ਧਨ ਹੈ, ਉਹ ਇੰਨਾ ਧਨ ਜਮ੍ਹਾਂ ਹੋਇਆ ਪਿਆ ਹੈ, ਉਹ ਖਾਤੇ ਸਵਿਟਜ਼ਰਲੈਂਡ ਵਿੱਚ ਹਨ। ਉਹ ਸਾਰਾ ਹੀ ਕਾਲਾ ਧਨ ਲਿਆ ਕੇ ਜਿਹੜਾ ਪੰਜਾਂ ਜੀਆਂ ਦਾ ਪਰਿਵਾਰ ਹੋਊਗਾ, ਉਹਨਾਂ ਨੂੰ 15-15 ਲੱਖ ਰੁਪਇਆ ਦਿੱਤਾ ਜਾਊਗਾ। ਜਨਤਾ ਦੇ ਵਿੱਚ ਹਵਾ ਭਰੀ ਗਈ। ਉਹ ਤੋਂ ਬਾਅਦ ਦੇ ਵਿੱਚ ਇਹ ਕਿਸਾਨਾਂ ਦਾ ਸੁਪਰੀਮ ਕੋਰਟ ਵਿੱਚ ਕੇਸ ਚੱਲਦਾ ਸੀਗਾ, ਕਿਸਾਨ ਜਿੱਤ ਗਏ ਸਨ ਅਤੇ ਮੋਦੀ ਸਾਹਿਬ ਨੇ ਇਹ ਕਿਹਾ ਸੀਗਾ ਵੀ ਜਿਸ ਵੇਲੇ ਮੇਰੀ ਸਰਕਾਰ ਆਊਗੀ, ਮੈਂ ਸਾਰਿਆਂ ਨੂੰ ਇਹ ਜਿਹੜਾ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੂੰਗਾ।
ਤੇ ਚਲੋ ਬਣ ਗਿਆ ਮੋਦੀ ਸਰਕਾਰ, ਬੀਜੇਪੀ ਸਰਕਾਰ ਬਣ ਗਈ। ਬਣਨ ਤੋਂ ਬਾਅਦ ਇਹਨੇ ਸਭ ਤੋਂ ਪਹਿਲਾਂ ਆ ਕੇ ਕਰੰਸੀ ਦੀ ਬਦਲੀ ਕੀਤੀ ਤੇ ਇਹ ਤਾਂ ਕਹਿੰਦਾ ਸੀਗਾ 15-15 ਲੱਖ ਦਊਂਗਾ, ਤੇ ਇਹਨੇ ਤਾਂ ਕਿਸੇ ਨੂੰ 500 ਦਾ ਨੋਟ ਵੀ ਨਹੀਂ ਦਿੱਤਾ। ਆਂਦੇ ਨੇ 500 ਦੇ ਅਤੇ 1000 ਦੀ ਕਰੰਸੀ ਖਤਮ ਕਰ ਦਿੱਤੀ। ਤੇ ਉਸ ਕਰੰਸੀ ਦੇ ਵਿੱਚ ਇਹ ਪਤਾ ਲੱਗਿਆ ਕਿ ਬੀਜੇਪੀ ਨੇ ਆਪਣੀ ਪਾਰਟੀ ਨੂੰ ਇੰਨੀ ਤਕੜੀ ਕਰ ਲਿਆ, ਇੰਨੀ ਤਕੜੀ ਕਰ ਲਿਆ, ਅੰਤਾਂ ਦੀ ਤਕੜੀ ਕਰ ਲਿਆ। ਬਾਅਦ ਦੇ ਵਿੱਚ ਲਗਭਗ 2 ਸਾਲ ਹਿੰਦੁਸਤਾਨ ਦੀ ਜਨਤਾ ਲਗਭਗ 1 ਅਰਬ 20 ਕਰੋੜ ਇੰਨੀ ਪਰੇਸ਼ਾਨ ਹੋਈ, ਇੰਨੇ ਪਰੇਸ਼ਾਨ ਹੋਈ, ਆਪਣੇ ਪੈਸੇ ਆਪ ਨੂੰ ਨਾ ਮਿਲਦੇ। ਤੇ ਲੋਕ ਜਿਹੜੇ ਧਰਮਾਂ ਨੂੰ ਮੰਨਦੇ ਹਨ, ਉਹ ਖਾਸ ਕਰਕੇ 2, 2:30, 3 ਵਜੇ ਉੱਠਦੇ ਹਨ ਤੇ ਆਮ ਜਨਤਾ ਹੀ 3 ਵਜੇ ਉੱਠਣ ਲੱਗ ਪਈ ਸੀਗੀ। ਅੱਧੀ ਰਾਤ ਨੂੰ ਉੱਠ ਕੇ ਬੈਂਕਾਂ ਮੂਹਰੇ ਬੈਠਦੇ ਸਨ। ਲਗਭਗ 2 ਸਾਲ ਬੜੇ ਔਖੇ ਦੁਨੀਆ 'ਚ ਇੱਥੇ ਭਾਰਤ ਵਿੱਚ ਨਿਕਲੇ। ਤੇ ਹੁਣ ਤਾਂ ਇਹ ਜਿਹੜੀ ਹਵਾ ਚੱਲੀ ਹੈ, ਇਹ ਕਿਸੇ ਬੰਦੇ ਦੀ ਚਲਾਈ ਹੋਈ ਹਵਾ ਨਹੀਂ, ਇਹ ਤਾਂ ਅਕਾਲ ਪੁਰਖ ਦੀ ਹਵਾ ਹੈ। ਤੇ ਇੱਕ ਵਾਰੀ ਅੱਤ ਦਾ ਹੁਣ ਅੰਤ ਹੋ ਕੇ ਰਹੇਗਾ। ਜੇ ਇਹ ਇਸ ਅੱਤ ਨੂੰ ਨਾ ਰੋਕਿਆ ਤੇ ਫੇਰ ਤਾਂ ਮੰਨ ਲਓ ਦੇਸ਼ ਨਾ ਬਰਬਾਦ ਹੋ ਕੇ ਬੈਠ ਜੂਗਾ।
ਤੁਹਾਨੂੰ ਇਹਨਾਂ ਕਾਨੂੰਨਾਂ ਤੋਂ ਡਰ ਇੰਨਾ ਕਾਹਤੋਂ ਲੱਗਦਾ? ਤੁਹਾਨੂੰ ਕੀ ਲੱਗਦਾ ਵੀ ਇਹ ਕਾਨੂੰਨ ਇੰਨੇ ਮਾਰੂ ਕਾਹਤੋਂ ਨੇ ਜੀ?
ਮਾਰੂ ਦੇਖੋ ਇੱਦਾਂ ਹੁੰਦੀ ਹੈ, ਕਿਸੇ ਦੀਆਂ ਗੱਲਾਂ 'ਚ ਇੱਕ ਵਾਰ ਜਾਂ ਦੋ ਵਾਰ ਬੰਦਾ ਆ ਜਾਊਗਾ। ਇਹ ਤਾਂ ਜਦ ਤੋਂ 6-7 ਸਾਲ ਤੋਂ ਪ੍ਰਧਾਨ ਮੰਤਰੀ ਬਣਿਆ, ਆਏ ਦਿਨ ਇਹਦੀਆਂ ਸੋਚ ਹੀ ਇਹੋ ਜਿਹੀ ਹੈ, ਇਹਦੀ ਸੋਚ ਹੀ ਇਹੋ ਜਿਹੀ ਹੈ, ਇਹਦੀ ਵੱਡੇ ਘਰਾਣਿਆਂ ਨਾਲ ਮਿੱਤਰਚਾਰਾ ਹੈ। ਅੱਜ ਤੋਂ ਤੁਹਾਨੂੰ ਵੀ ਚੇਤਾ ਹੋਊਗਾ, ਤੁਸੀਂ ਪ੍ਰਸ਼ਨ ਮੈਨੂੰ ਕਰਦੇ ਆ, ਅੱਜ ਤੋਂ 2 ਸਾਲ ਪਹਿਲਾਂ ਜੀਓ ਦੀਆਂ ਸਿੰਮਾਂ ਫ੍ਰੀ ਮਿਲਦੀਆਂ ਸਨ, ਜੀਓ ਦੇ ਮੰਨ ਲਓ ਮੋਬਾਇਲ ਫ੍ਰੀ ਮਿਲਦੇ ਸਨ, ਜੋ ਕਿ ਅੱਜ ਉਹੀ ਜੀਓ ਇਸ ਮੰਨ ਲਓ ਦੂਰ ਸੰਚਾਰ ਉੱਤੇ ਪੂਰਾ ਕਬਜ਼ਾ ਕਰਕੇ ਬੈਠਾ ਹੈ। ਸਭ ਤੋਂ ਰੇਟ ਇਹਨਾਂ ਦਾ ਹੈ, ਸਭ ਤੋਂ ਜ਼ਿਆਦਾ ਵਿਕਰੀ ਇਹਨਾਂ ਦੀ ਹੈ। ਜਿਹੜੇ ਸਰਕਾਰੀ ਅਦਾਰੇ ਹੈ ਤੇ ਜਿੱਦਾਂ ਉਪਗ੍ਰਹਿ ਰਾਹੀਂ ਇਹ ਚੱਲਦੇ ਆ ਸਾਰੇ, ਤੇ ਮੰਨ ਲਓ ਸਰਕਾਰ ਦੇ ਉਪਗ੍ਰਹਿ ਹੋਣ, ਸਰਕਾਰ ਦੇ ਅਦਾਰੇ ਫੇਲ ਹੋਣ ਤੇ ਪ੍ਰਾਈਵੇਟ ਅਦਾਰੇ ਅੱਗੇ ਚੱਲਣ। ਤੇ ਇਸ ਕਰਕੇ ਸਾਨੂੰ ਇਹਦੀ ਕੱਲੀ ਕੱਲੀ ਗੱਲ ਉੱਤੇ ਸ਼ੱਕੇ ਸ਼ੱਕ ਚੱਲਦੀ ਹੈ ਜੀ।
ਇਹ ਸੋਹਣੀ ਗੱਲ ਹੈ ਕਿ ਜਿੱਥੇ ਆਪਾਂ ਦੇਖੀਏ ਕਿ ਜੀਓ ਜਿਹੜਾ ਕਿ ਇੱਕ ਪ੍ਰਾਈਵੇਟ ਹੱਥਾਂ ਦੇ ਵਿੱਚ ਆ, ਉਹ ਇੱਕ ਮੁਕਾਮ ਦੇ ਉੱਤੇ ਹੈ ਤੇ BSNL ਜਿਹੜਾ ਸਰਕਾਰੀ ਪ੍ਰਾਪਰਟੀ ਹੈ, ਇੱਕ ਸਰਕਾਰੀ ਨੈਟਵਰਕ ਆ, ਉਹ ਫੇਲ ਹੁੰਦਾ ਨਜ਼ਰ ਆ ਰਿਹਾ। ਸੋ ਇਹੀ ਡਰ ਹੈ ਜਿਹੜਾ ਹੈ ਕਿ ਪ੍ਰਾਈਵੇਟ ਹੱਥਾਂ ਦੇ ਵਿੱਚ ਜੇ ਕਿਤੇ ਕਿਸਾਨੀ ਚਲੇ ਜਾਂਦੀ ਹੈ ਤਾਂ ਜਿਹੜੀ ਉਹਦੀ ਮਾਰ ਹੈ ਬਹੁਤ ਵੱਡੀ ਗਿਣਤੀ ਦੇ ਉੱਤੇ ਛੋਟੇ ਕਿਸਾਨਾਂ ਨੂੰ ਜਿਹੜੀ ਸਹਿਣੀ ਪਊਗੀ। ਸੋ ਠੀਕ ਹੈ, ਆਪਾਂ ਅੱਗੇ ਵੀ ਸਾਂਝ ਪਾਉਂਦੇ ਰਹਾਂਗੇ ਹੋਰ ਕਿਸਾਨ ਭਰਾਵਾਂ ਦੇ ਨਾਲ, ਵੀਰਾਂ ਦੇ ਨਾਲ, ਬਜ਼ੁਰਗਾਂ ਦੇ ਨਾਲ। ਤੁਹਾਨੂੰ ਕੀ ਲੱਗਦਾ ਵੀ ਤੁਸੀਂ ਬਜ਼ੁਰਗਾਂ ਦੇ ਵਿੱਚ ਬੈਠਣਾ ਸ਼ੁਰੂ ਹੋ ਗਏ ਹੋ ਤੇ ਤੁਹਾਨੂੰ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੋਊਗਾ, ਕਿਉਂਕਿ ਪਿੱਛੇ ਤਾਂ ਸਮਾਂ ਨਹੀਂ ਲੱਗਦਾ ਹੋਊਗਾ ਵਿੱਚ ਬੈਠਣ ਦਾ, ਘਰੇਲੂ ਕੰਮਾਂ ਕਾਰਾਂ ਕਰਕੇ ਕਹਿ ਲਓ ਜਾਂ ਆਪਣੀ ਜ਼ਿੰਦਗੀ ਦੇ ਕਰਕੇ ਕਹਿ ਲਓ।
ਤੇ ਹੁਣ ਜੇ ਆਪਾਂ ਜਨੂੰਨ ਦੀ ਗੱਲ ਕਰੀਏ, ਨੌਜਵਾਨਾਂ ਦੇ ਵਿੱਚ ਜਨੂੰਨ ਆ ਤੇ ਸਬਰ ਜਿਹੜਾ ਹੈਗਾ ਆ ਉਹ ਬਜ਼ੁਰਗਾਂ ਦੇ ਵਿੱਚ ਆ, ਸੂਝ-ਬੂਝ ਆ ਉਹ ਜਿਹੜੀ ਹੈ ਬਜ਼ੁਰਗਾਂ ਦੇ ਵਿੱਚ ਆ। ਤੁਸੀਂ ਕਿਵੇਂ ਇਹਨਾਂ ਦੇ ਨਾਲ ਜਿਹੜਾ ਤਾਲਮੇਲ ਬਣਾ ਕੇ ਚੱਲ ਰਹੇ ਹੋ?
ਇਹ ਜੀ ਬਜ਼ੁਰਗਾਂ ਦੀ ਸਾਨੂੰ ਗੱਲ ਮੰਨਣੀ ਪੈਂਦੀ ਆ, ਸਾਨੂੰ ਇੰਨੀ ਸਮਝ ਨਹੀਂ ਹੈਗੀ, ਜਿਹੜੀ ਗੱਲ ਇਹਨਾਂ ਸਮਝਾ ਦੇਣੀ ਆ ਉਹ ਇਹਨਾਂ ਸਮਝਾ ਦੇਣੀ ਆ। ਅਤੇ ਬਾਕੀ ਸਾਰੀ ਗੱਲ ਮੰਨ ਮੁੰਨ ਕੇ ਚੱਲੀ ਦੀ ਇਹਨਾਂ ਦੀ, ਅਤੇ ਬਹੁਤ ਵਧੀਆ ਸੁਝਾਅ ਦਿੰਦੇ ਆ। ਸਾਰੀ ਇਹਨਾਂ ਨੂੰ ਨੌਲੇਜ ਹੈਗੀ ਆ, ਸਾਨੂੰ ਘੱਟ ਨੌਲੇਜ ਆ, ਅਤੇ ਬਾਕੀ ਇੱਦਾਂ ਇਹਨਾਂ ਦੀ ਮੰਨ ਕੇ ਚੱਲੀ ਦੀ ਆ।
ਤੁਸੀਂ ਖੇਤੀ ਕਰਦੇ ਹੋ?
ਹਾਂਜੀ ਹਾਂਜੀ।
ਕਿੰਨੇ ਕੁ ਪੈਲੀ ਆਪਣੇ ਕੋਲੇ?
ਪੈਲੀ ਦੇ ਹਿਸਾਬ ਨਾਲ ਹੀ ਆ ਜੀ, ਪੈਲੀ ਕਿੱਲਾ ਕੁ ਹੈਗੀ ਆਪਣੀ, ਅਤੇ ਬਾਕੀ ਆਪਾਂ ਕਿਸਾਨ ਭਰਾ ਵਾਂ, ਸਾਰਿਆਂ ਦੇ ਨਾਲ ਆ। ਉਹਦਾ ਕਰਕੇ ਆਪਾਂ ਇਸ ਸੰਘਰਸ਼ 'ਚ ਆਏ ਹਾਂ ਵੀ ਹੱਕ ਲੈਣੇ ਚਾਹੀਦੇ ਆ, ਹੱਕ ਛੱਡਣੇ ਨਹੀਂ ਚਾਹੀਦੇ। ਅੱਜ ਹੱਕ ਛੱਡਤੇ ਅਤੇ ਕੱਲ੍ਹ ਨੂੰ ਫੇਰ ਇਹ ਹੱਕ ਨੱਪੂਗਾ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਹਾਲਤ ਸੁਧਾਰ ਦਾਂਗੇ ਕਿਸਾਨਾਂ ਦੀ, ਤੁਸੀਂ ਕਹਿੰਦੇ ਹੋ ਕਿ ਸਾਨੂੰ ਡਰ ਲੱਗਦਾ, ਇਹ ਕਾਹਤੋਂ?
ਹਾਲਤ ਜੀ ਉਹਨੇ ਕੀ ਸੁਧਾਰਨੀ ਆ, ਆਪ ਉਹ ਚਾਹ ਵੇਚਦਾ ਰਿਹਾ, ਹੁਣ ਉਹਨੇ ਸਾਰਿਆਂ ਨੂੰ ਚਾਹ ਵੇਚਣ ਲਾ ਦੇਣਾ। ਆਪ ਉਹ ਛੜਾ ਵਾ, ਜਿਨ੍ਹਾਂ ਦੀਆਂ ਬੁੱਢੀਆਂ ਹੈਗੀਆਂ ਉਹ ਵੀ ਭਜਾ ਦੇਣੀਆਂ ਉਹਨੇ ਮੈਨੂੰ ਤਾਂ ਲੱਗਦਾ। ਹੈਂ, ਜਿੰਨੀ ਮਹਿੰਗਾਈ ਕਰੀ ਜਾਣ ਡਿਆ, GST ਲਾਈ ਜਾਣ ਡਿਆ, ਕੋਈ ਫਾਇਦਾ ਨਹੀਂ ਆ। ਅਤੇ ਬਾਕੀ ਮੈਂ ਤਾਂ ਆਨਾ ਵੀ ਇਹਦੀ ਮੱਤ ਮਾਰੀ ਗਈ ਆ। ਜਦੋਂ ਘੜਾ ਭਰ ਜਾਂਦਾ ਹੁੰਦਾ ਨਾ, ਡੁੱਲ ਜਾਂਦਾ ਹੁੰਦਾ, ਅਤੇ ਇਹਦੀ ਮੱਤ ਮਾਰੀ ਗਈ ਆ, ਇਹ ਡੁੱਲਣ ਡਿਆ ਵਾ, ਇਹਨੇ ਹੁਣ ਖਾਲੀ ਹੋਣਾ।
ਤੁਹਾਨੂੰ ਲੱਗਦਾ ਵੀ ਇਹ ਸਾਰੇ ਚੀਜ਼ ਦਾ Punjab ਦੀ ਰਾਜਨੀਤੀ ਦੇ ਉੱਤੇ ਵੀ ਅਸਰ ਪਊਗਾ?
ਜ਼ਰੂਰ ਉੱਠੂਗਾ ਕੋਈ ਚੰਗਾ ਬੰਦਾ, ਹਵਾ ਚੱਲ ਪਈ ਆ। ਆਪਣੇ ਸੰਤ ਭਿੰਡਰਾਂ ਵਾਲੇ ਸਾਹਿਬ ਬਾਬਾ ਜੀ ਨੇ ਕਿਹਾ ਸੀ ਵੀ ਹਵਾ ਹੀ ਇਹੋ ਜਿਹੀ ਚੱਲਣੀ ਆ ਵੀ ਹਰੇਕ ਨੌਜਵਾਨ ਨੂੰ ਪਤਾ ਲੱਗੂਗਾ, ਉਹਦੇ ਰੰਗ ਕਰਤਾਰ ਦੇ ਚੱਲ ਪਏ ਆ ਜੀ।
ਸੋ ਨੌਜਵਾਨਾਂ ਦੀ ਜਿਹੜੀਆਂ ਅੰਦਰ ਦੀਆਂ ਭਾਵਨਾਵਾਂ ਨੇ ਉਹਨਾਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਬਜ਼ੁਰਗ ਕੁਝ ਕਹਿਣਾ ਚਾਹੁੰਦੇ ਨੇ। ਹਾਂਜੀ ਬਜ਼ੁਰਗੋ।
ਤੇ ਨੌਜਵਾਨੀ ਤਾਂ ਇਹ ਜਵਾਬ ਦੇਣਾ ਚਾਹੀਦਾ ਹੈ, ਘੱਟ ਤੋਂ ਘੱਟ +2 ਪਾਸ ਕਰਨੇ ਦੇ ਲਈ 20-21 ਸਾਲ ਦੀ ਉਮਰ ਹੋ ਜਾਂਦੀ ਹੈ। ਤੇ ਮੰਨ ਲਓ ਹਰੇਕ ਘਰ ਦੇ ਵਿੱਚ 2-2, 3-3, 4-4 ਬੱਚੇ ਘੱਟ ਤੋਂ ਘੱਟ +2 ਪਾਸ ਕਰਕੇ ਘਰਾਂ 'ਚ ਵਿਹਲੇ ਬੈਠੇ ਹੈ। ਮੋਦੀ ਸਰਕਾਰ ਨੇ ਲਗਭਗ 2 ਕਰੋੜ ਨੌਕਰੀਆਂ ਦਾ ਵਾਅਦਾ ਕੀਤਾ ਸੀ। ਦੇਖੋ, ਜਿਹੜੇ ਮਾਤਾ ਪਿਤਾ ਹੈ ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਦੇ ਲਈ ਆਪਣੇ 20 ਸਾਲ ਬਰਬਾਦ ਕਰਦੇ ਹਨ। ਜੇ ਨਿਆਣੇ ਘੱਟ ਤੋਂ ਘੱਟ +2 ਪਾਸ ਕਰਕੇ, ITI ਕਰਕੇ, ਹੋਰ ਡਿਪਲੋਮੇ ਪਾਸ ਕਰਕੇ ਇਹਨਾਂ ਨੂੰ ਨੌਕਰੀ ਕੋਈ ਨਹੀਂ ਮਿਲ ਰਹੀ। ਜੇ ਨੌਕਰੀ ਮਿਲ ਰਹੀ ਹੈ ਵੱਧ ਤੋਂ ਵੱਧ 8-10 ਹਜ਼ਾਰ ਦੀ। 8-10 ਹਜ਼ਾਰ ਦੇ ਵਿੱਚ ਜੇ ਬੱਚਾ ਕੋਈ ਘਰ ਤੋਂ ਬਾਹਰ ਨਿਕਲੇ, ਉਹ ਤਾਂ ਉਹਦਾ ਪੈਸੇ ਵੀ ਨਹੀਂ ਪੂਰੇ ਹੁੰਦੇ ਹੈਗੇ। ਇਹ ਕਿਹੜੀਆਂ ਨੌਕਰੀਆਂ ਦੀਆਂ ਗੱਲਾਂ ਕਰਦੇ ਹੈ? ਸਾਡੀ ਕਿਸਾਨਾਂ ਦੀ ਭੁੱਖ ਹੈ, ਹਜ਼ਾਰਾਂ ਤੱਕ ਭੁੱਖ ਹੋਊਗੀ ਜਾਂ ਲੱਖਾਂ ਤੱਕ ਹੋਊਗੀ। ਇਹ ਜਿਹੜੇ ਮੁਫਤ ਦੇ ਲੋਟੂ ਟੋਲੇ ਹੈ, ਰਾਜਨੀਤਿਕ ਗਰੁੱਪ ਹੈ, ਇਹਨਾਂ ਦੀ ਅਰਬਾਂ ਖਰਬਾਂ ਵਿੱਚ ਵੀ ਨਹੀਂ ਭੁੱਖ ਮਿਟ ਰਹੀ। ਤੇ ਇਹਨਾਂ ਦਾ ਤਾਂ ਅਕਾਲ ਪੁਰਖ ਹੀ ਸੁਧਾਰ ਕਰੇ ਤੇ ਆਪਾਂ ਅਕਾਲ ਪੁਰਖ ਦਾ ਹੀ ਸ਼ੁਕਰਾਨਾ ਕਰਾਂਗੇ ਜੀ।
ਸੋ ਇਹ ਸਨ ਬਜ਼ੁਰਗਾਂ ਦੇ ਤੇ ਨੌਜਵਾਨਾਂ ਦੇ ਵਿਚਾਰ। ਅਸੀਂ ਅੱਗੇ ਵੀ ਤੁਹਾਡੇ ਨਾਲ ਕਿਸਾਨਾਂ ਦੀ ਸਾਂਝ ਪਾਉਂਦੇ ਰਹਾਂਗੇ। ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।